ਪਿੱਛੋਂ ਕੇਵਾਈਸੀ ਹੋਈ ਨਹੀਂ ਤੇ ਤੁਸੀਂ ਦਾਣੇ ਪਹਿਲੇ ਘੱਟ ਦੇਣੇ ਸ਼ੁਰੂ ਕਰ ਦਿੱਤੇ।
ਹਾਂਜੀ ਹਾਂਜੀ।
ਉਹਦੀ ਰਿਪੋਰਟ ਮੈਨੂੰ ਭੇਜੀ, ਠੀਕ ਹੈ?
ਠੀਕ ਆ।
ਕੌਣ ਹੈ ਤੁਹਾਡਾ ਇੰਚਾਰਜ? ਕੌਣ ਹੈ? ਡਿਪੂ ਹੋਲਡਰ ਕਿੱਥੇ ਹੈ? ਇਹ ਕੀ ਤਰੀਕਾ ਬਈ, ਸੜਕ ਦੇ ਵਿੱਚ ਤੁਸੀਂ ਲਾਈਨਾਂ ਲਾਈਆਂ ਹੋਈਆਂ ਬੰਦਿਆਂ ਦੀਆਂ? ਮੈਨੂੰ ਗੱਲ ਸਮਝਾ ਬਈ ਇਹ ਭੀਖ ਲੈਣ ਆਏ ਹੋਏ ਆ? ਨਹੀਂ, ਜਿੱਥੇ ਜਾਂ ਤਾਂ ਤੁਸੀਂ ਆਪ- ਸੁਣ ਲਓ ਮੇਰੀ ਗੱਲ, ਜਾਂ ਤਾਂ ਪ੍ਰੋਪਰ ਪ੍ਰਬੰਧ ਕਰੋ ਚੱਜ ਨਾਲ ਤੁਸੀਂ ਮਤਲਬ ਦਾਣੇ ਦੇ ਰਹੇ ਹੋ, ਪਰ ਕੋਈ ਤਰੀਕਾ ਹੈਗਾ?
ਠੀਕ ਹੈ ਜੀ।
ਸੜਕ ਦੇ ਵਿੱਚ ਕੋਈ ਬੱਚਾ ਥੱਲੇ ਆ ਜਾਵੇ, ਕੋਈ ਹਾਦਸਾ ਹੋ ਜਾਵੇ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਅੱਗੇ ਸ਼ਿਕਾਇਤ
ਗੱਡੀ ਕਿੱਦਾਂ ਦੀ ਨਹੀਂ, ਗੱਡੀ ਬੜੀ ਤੇ ਪਹਿਲਾਂ ਕਣਕ ਅੰਦਰ ਲਾਓ, ਬਾਅਦ ਵਿੱਚ ਵੰਡਣੀ ਸ਼ੁਰੂ ਕਰੋ।
ਗੱਡੀ ਜਾਂਦੀ ਆ,
ਗੱਡੀ ਜਾਂਦੀ ਆ ਸਾਈਡ।
ਗੱਡੀ ਜਾਂਦੀ ਸੀ। ਆਹੋ।
ਤੁਸੀਂ ਟਰੱਕ ਖੜਾ ਕੀਤਾ ਹੋਇਆ, ਜਾਂ ਤਾਂ ਇਹਨੂੰ ਲਹਾ ਲਓ ਕਿਸੇ ਪਾਸੇ। ਇੱਥੇ ਆ ਦੇਖੋ, ਕਿਸੇ ਬੱਚੇ ਥੱਲੇ ਆ ਜਾਵੇ, ਕੋਈ ਬਜ਼ੁਰਗ ਤਰੀਕੇ ਨਾਲ ਕਰੋ। ਜਾਓ, ਪਰਚੀਆਂ ਕਿੱਥੇ ਨੇ? ਪਰਚੀ ਖਵਾ ਦੇ। ਕੋਈ ਜੀਆਂ ਦਾ ਵਾਧਾ ਘਾਟਾ ਤਾਂ ਨਹੀਂ ਹੈ ਕੋਈ?
ਜਿਹੜਾ
ਜੀ ਵੱਧ ਹੋਣ।
ਆਪਾਂ ਇੱਧਰ ਹੋ ਜਾ ਪਿੱਛੇ ਨੂੰ।
ਜੇ ਕੱਟ ਹੋ ਗਿਆ ਹੈ।
ਜਿਹੜਾ ਬਾਹਰ ਗਿਆ, ਹਾਂਜੀ, ਕੱਟ ਗਏ। ਕੇਵਾਈਸੀ ਹੋਈ।
ਕੇਵਾਈਸੀ ਹੋ ਗਈ ਹੈ?
ਹਾਂਜੀ ਹਾਂਜੀ।
ਕੇਵਾਈਸੀ ਜਿਹੜੀ ਕੇਵਾਈਸੀ ਹੋਈ ਹੈ ਨਾ, ਉਹਦੀ ਰਿਪੋਰਟ ਮੈਨੂੰ ਭੇਜੀ, ਠੀਕ ਹੈ?
ਹਾਂਜੀ ਹਾਂਜੀ। ਠੀਕ ਆ।
ਜਿੰਨੇ ਜੀ ਬਾਕੀ ਬਚੇ ਆ, ਉਹਨਾਂ ਦੀ ਮੈਨੂੰ ਰਿਪੋਰਟ ਦੇਣੀ ਤੁਸੀਂ ਕੇਵਾਈਸੀ, ਠੀਕ ਹੈ?
ਆ ਜੀ ਸਾਡੀ ਬੇਨਤੀ ਹੈ।
ਪੀਡੀਐਫ ਭੇਜ ਦੇਣੀ
ਨਹੀਂ, ਬਾਕੀ ਪਹਿਲਾਂ ਨਹੀਂ ਜਾਣੇ।
ਕੇਵਾਈਸੀ ਵਾਲੀ ਲਿਸਟ ਭੇਜਣੀ, ਫਿਰ ਮੈਂ ਦੇਖਦੀ ਹਾਂ ਕੱਟ ਹੋਇਆ ਕਿ ਨਹੀਂ ਕੱਟ ਹੋਇਆ, ਠੀਕ ਹੈ?
ਠੀਕ ਆ।
ਜੀ, ਆ ਸਾਡੇ ਦੋ ਬੱਚਿਆਂ ਨੂੰ ਨਹੀਂ ਮਿਲਦੇ ਦਾਣੇ।
ਤਿੰਨ ਯੂਨਿਟ ਹੈ? ਪਹਿਲਾਂ ਤੋਂ ਤਿੰਨ ਹੈ?
ਹਾਂਜੀ ਹਾਂਜੀ।
ਕਦੋਂ ਤੋਂ ਤਿੰਨ ਦੇ ਮਿਲਦੇ?
ਹਾਂਜੀ।
ਕਦੋਂ ਤੋਂ ਤਿੰਨ ਦੇ ਤਿੰਨਾਂ ਜਣੇ ਦੇ?
ਕਾਫੀ ਦੇਰ ਹੋ ਗਈ ਜੀ।
ਦੋ ਬੱਚੇ ਇਹਨਾਂ ਦੇ ਕੱਟ ਹੋਏ ਆ ਦਾਣੇ ਵਿੱਚੋਂ?
ਕੱਟੇ
ਪਹਿਲਾਂ ਤਾਂ ਨਹੀਂ ਲੱਗ
ਲਾਗੂ ਨਹੀਂ ਹੋਏ, ਐਡ ਨਹੀਂ ਹੋਏ ਹਜੇ।
ਹੈਲੋ।
ਐਡ ਕੋਈ ਨਹੀਂ ਕਰਵਾਉਂਦੇ ਤੁਹਾਡੇ।
ਜਦੋਂ ਨਾ ਅ- ਜਦੋਂ ਜਾਂਦੇ ਦਫ਼ਤਰ ਤੇ ਦੋ ਬੱਚਿਆਂ ਦੇ ਨਾਂ ਹੀ ਨਹੀਂ ਚੜ੍ਹਦੇ ਗੇ।
ਮੈਡਮ, ਖੁੱਲਦੀ ਨਹੀਂ ਸਾਈਡ ਨਹੀਂ।
ਕਿ ਦੁਬਈ ਦੁਬਈ ਵਾਲਿਆਂ ਦੇ ਦਾਣੇ ਨਹੀਂ
ਸਾਰਿਆਂ ਦੇ ਕੱਟੇ ਹੋਏ ਆ।
ਕਿਸੇ ਦੁਬਈ ਵਾਲੇ ਦੇ, ਕਿਸੇ ਅਰਬ ਕੰਟਰੀ ਵਾਲੇ ਦੇ ਦਾਣੇ ਨਹੀਂ ਕੱਟੇ, ਦਿਹਾੜੀਆਂ ਹੀ ਕਰਦੇ ਆ।
ਕੇਵਾਈਸੀ ਕੀ ਡਿਮਾਂਡ ਕਰਦੇ ਕੇਵਾਈਸੀ ਦੀ?
ਤੁਸੀਂ ਡਿਮਾਂਡ ਪਾਓ ਹੀ ਨਾ ਉਹਦੇ ਵਿੱਚ।
ਇੱਧਰਲੇ ਪਾਸੇ।
ਮੈਂ ਇਹ ਹਜੇ ਹੋਇਆ ਤਾਂ ਨਹੀਂ ਹੈ?
ਨਹੀਂ।
ਇੰਪਲੀਮੈਂਟ ਤਾਂ ਨਹੀਂ ਹੋਇਆ?
ਹਾਂਜੀ, ਇਕੱਤੀ ਤੱਕ ਲਾਗੂ ਆ।
ਕਿਸੇ ਦੁਬਈ ਵਾਲੇ ਦੇ
ਆ ਸਾਡੇ ਸਾਰਿਆਂ ਦੇ ਜੀਆਂ ਦੇ ਨਾਂ ਵਿੱਚ ਪੰਜਾਂ ਦੇ ਬੋਲਦੇ ਆ ਤੇ ਦਿੰਦੇ ਚੌਂ ਆ।
ਇਹਨੂੰ ਪੂਰੀ ਗੱਲ ਕਰ ਲਓ ਜੀ।
ਇਹ ਇਹ ਥੋੜਾ ਜਿਹਾ ਸਰਪੰਚ ਆਇਆ ਕਿ ਨਹੀਂ ਮਗਰ?
ਦਿੰਦੇ ਚੌਂ ਨੂੰ ਪਹਿਲਾਂ ਦਿੰਦੇ ਸੀ, ਮਾਤਾ ਨੂੰ ਮਿਲੀ ਨੀ ਦੋ ਕੁ ਵਾਰੀ, ਬਾਅਦ ਸਾਡੀ ਮਾਤਾ ਨੂੰ
ਪਿੱਛੇ ਰਹਿ ਗਿਆ ਮੈਨੂੰ ਲੱਗਦਾ। ਹਾਂ,
ਐਮਐਲਏ।
ਦਿੱਤੀ ਨੀ।
ਤੁਸੀਂ ਇੱਕ ਤਾਂ ਮੈਨੂੰ ਲਿਸਟ ਭੇਜਣੀ ਆ, ਦੂਸਰਾ ਜਿੰਨੇ ਦੁਬਈ ਵਾਲੇ ਆ ਕਿਸੇ ਦਾ ਨਾਮ ਨਹੀਂ ਕੱਟਣਾ, ਲੇਬਰ ਕਰਦੇ ਆ ਉਹ ਲੋਕ ਉੱਥੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਸਮਝ ਗਏ ਮੇਰੀ ਗੱਲ?
ਠੀਕ ਹੈ।
ਕੇਵਾਈਸੀ ਸਿਰਫ ਕੈਨੇਡਾ ਅਮਰੀਕਾ ਵਾਲੇ ਜਿਹੜੇ ਛੱਡ ਕੇ ਚਲੇ ਗਏ ਉਹਨਾਂ ਵਾਸਤੇ ਆ।
ਠੀਕ ਹੈ ਜੀ।
ਦੁਬਈ ਦੁਬਈ ਵਾਲਿਆਂ ਦੀ ਕਿਸੇ ਅਰਬ ਕੰਟਰੀ ਵਾਲੇ ਦੇ ਦਾਣੇ ਨਹੀਂ ਕੱਟਣੇ।
ਠੀਕ ਠੀਕ ਹੈ।
ਤੇਰੀ ਰਿਸਪੌਂਸਿਬਿਲਟੀ ਫਿਕਸ ਹੋ ਜੂ, ਨਹੀਂ ਤਾਂ ਹੁਣੇ ਕੱਟਦੇ ਉਹਨਾਂ ਨੂੰ, ਕੱਟ ਮਾਰ ਜਿਹੜੇ ਦੁਬਈ ਵਾਲੇ।
ਠੀਕ ਠੀਕ
ਇੱਕ ਦੀਦੀ ਆਹ ਵਾਲਾ।
ਕਿੰਨੇ ਪਿੰਡਾਂ ਦੀ ਕੇਵਾਈਸੀ ਕੀਤੀ ਆ?
ਇਹਨਾਂ ਦੀ ਆਪ ਤੋਂ ਨੇ।
ਚਾਰ ਹਾਂ ਤਿੰਨਾਂ ਠੀਕ ਹੈ।
ਤਿੰਨਾਂ ਦੇ ਵਿੱਚ ਦੁਬਈ ਵਾਲਿਆਂ ਦੇ ਕੱਢ ਮਾਰ, ਕਿਸੇ ਦਾ
ਠੀਕ ਹੈ। ਹਾਂਜੀ।
ਕੋਈ ਨਹੀਂ, ਠੀਕ ਹੋ ਜਾਊਗਾ ਜੀ, ਦੁਬਾਰਾ ਕਰਵਾ ਦਿਓ ਦਾਣੇ ਨਾ।
ਠੀਕ ਆ, ਠੀਕ ਆ।
ਅਜੇ ਪਿੱਛੋਂ ਕੱਟ ਨਹੀਂ ਹੋਏ।
ਹਾਂ।
ਸੁਣ ਮੇਰੀ ਗੱਲ, ਅਜੇ ਪਿੱਛੋਂ ਕੇਵਾਈਸੀ ਹੋਈ ਨਹੀਂ ਤੇ ਤੁਸੀਂ ਦਾਣੇ ਪਹਿਲੇ ਕੱਟ ਦੇਣੇ ਸ਼ੁਰੂ ਕਰ ਦਿੱਤੇ।
ਠੀਕ।
ਇਹ ਚਿਰ ਦੇ ਕੱਟੇ ਹੋਏ ਆ ਜੀ ਏਦਾਂ ਹੀ।
ਇਕੱਤੀ ਤੱਕ ਲਾਗੂ ਹੈ ਜੀ ਇੱਥੇ।
ਅਜੇ ਨਹੀਂ ਲਾਗੂ, ਅਜੇ ਕੇਵਾਈਸੀ ਲਾਗੂ ਨਹੀਂ ਹੋਈ, ਤੁਸੀਂ ਦਾਣੇ ਪਹਿਲੇ ਕੱਟ ਦਿੰਦੇ ਹੋ।
ਠੀਕ ਹੈ ਜੀ।
ਤੇ ਮੈਡਮ ਜੀ
ਇੱਕ ਮਿੰਟ,
ਚੁੱਪ ਕਰੋ ਤੁਸੀਂ, ਚੁੱਪ ਕਰੋ।
ਜਬ ਜਬ
ਕੇਵਾਈਸੀ ਹਜੇ ਲਾਗੂ ਨਹੀਂ ਹੋਈ, ਦਾਣੇ ਕਿਉਂ ਕੱਟਦੇ ਹੋ?
ਹਾਂਜੀ ਮੈਡਮ। ਕੇਵਾਈਸੀ ਕੀਤੀ ਹੈ, ਪਿਛਲੀ ਵਾਰੀ ਕੀਤੀ ਹੈ ਜੀ।
ਲਾਗੂ ਨਹੀਂ ਹੋਈ ਹਜੇ, ਸਿਰਫ ਤੁਹਾਨੂੰ ਰਿਕਾਰਡ ਲੈਣ ਲਈ ਕਿਹਾ।
ਠੀਕ ਹੈ। ਹਾਂਜੀ ਹਾਂਜੀ।
ਦਾਣੇ ਹਜੇ ਕਿਸੇ ਦੇ ਨਹੀਂ ਕੱਟੇ।
ਠੀਕ ਹੈ।
ਕਿਉਂ ਬੰਦ ਕੀਤੇ? ਸਭ ਨੂੰ ਦਾਣੇ ਦਿਓ, ਲੈ ਕੇ ਜਾਣਾ ਜਿਹਦੇ ਜਿਹਦੇ ਕੱਟੇ।
ਠੀਕ ਆ ਜੀ।
ਠੀਕ ਆ, ਠੀਕ ਆ।
ਠੀਕ ਹੈ, ਸਮਝ ਗਏ ਮੇਰੀ ਗੱਲ?
ਠੀਕ ਆ। ਹਾਂਜੀ ਹਾਂਜੀ, ਠੀਕ ਹੈ।
ਨੇਰ ਪਾਇਆ ਤੁਸੀਂ, ਅਜੇ ਲਾਗੂ ਹੀ ਕੁਛ ਨਹੀਂ ਹੋਇਆ, ਤੁਸੀਂ ਕਿੱਦਾਂ?